ਮੋਤੀ।
ਇਹ ਸੋਨੇ ਦਾ ਥੋੜੀ, ਇਹ ਤੇ ਆਰਟੀਫਿਸ਼ਲ ਹੈ। ਸੋਨੇ ਦਾ ਜਿਹੜਾ ਬਣਵਾਇਆ ਉਹ ਕਿੱਥੇ ਹੈਗਾ ਜੇ?
ਆਰਟੀਫਿਸ਼ਲ?
ਹਾਂ, ਉਹ ਜਿਹੜਾ ਇਹ ਤੇ ਸੈੱਟ ਹੀ ਨਹੀਂ ਸੋਨੇ ਦਾ ਹੈਗਾ। ਜਿਹੜਾ ਮੇਰੇ ਕੋਲ ਤੁਸੀਂ ਬਣਵਾਇਆ ਉਹ ਸੈੱਟ ਕਿੱਥੇ ਹੈਗਾ?
ਨਹੀਂ ਨਹੀਂ ਭਾਜੀ।
ਹਾਂਜੀ।
ਇਹ ਉਹੀ ਸੈੱਟ ਆ ਜਿਹੜਾ ਤੁਹਾਡੀ ਦੁਕਾਨ ਤੋਂ ਬਣ ਕੇ ਗਿਆ ਹੈ। ਮੰਮੀ ਜੀ ਨੇ ਬਣਵਾਇਆ ਸੀ ਨਾ।
ਹਾਂਜੀ ਹਾਂਜੀ, ਉਹ ਹੋਰ ਸੀ ਸ਼ੇਪ ਨਾਲ, ਇਹਦੀ ਸ਼ੇਪ ਵੀ ਚੇਂਜ ਹੋਈ ਜੇ ਸੈੱਟ ਦੀ। ਇਹ ਉਹ ਸੈੱਟ ਨਹੀਂ ਜੇ ਹੈਗਾ। ਇਹ ਰਲਦਾ ਮਿਲਦਾ ਸੈੱਟ, ਇਹਨੂੰ ਮੋਤੀ ਲਵਾਉਣ ਦਾ ਕੋਈ ਫਾਇਦਾ ਨਹੀਂ, ਆਰਟੀਫਿਸ਼ਲ ਨੂੰ ਕੀ ਲਵਾਓਗੇ?
ਅੱਛਾ ਭਾਜੀ, ਉਹ ਨਾ ਫਿਰ ਮੇਰੇ ਕੋਲ ਦੂਸਰਾ ਵੀ ਪਿਆ ਸੀ ਘਰੇ ਆਰਟੀਫਿਸ਼ਲ ਵੀ, ਫਿਰ ਉਹ ਆ ਗਿਆ ਹੋਣਾ ਵਾ।
ਹਾਂ, ਭੁਲੇਖੇ ਨਾਲ ਤੁਹਾਡੇ ਕੋਲ ਆ ਗਿਆ। ਸੋਨੇ ਦਾ ਸੈੱਟ ਐਡਾ ਸ਼ਾਨਦਾਰ ਤੁਹਾਨੂੰ ਬਣਾ ਕੇ ਦਿੱਤਾ ਆਪਾਂ, ਹੋਲਮਾਰਕ ਦਾ, ਤੁਹਾਡੇ ਵਿਆਹ 'ਚ ਪਾਇਆ।
ਮੈਨੂੰ ਪਤਾ ਹੈ, ਕਰਾਣੀ ਹਾਰ ਵੀ ਮੰਮੀ ਨੇ ਬਣਵਾਇਆ ਸੀ।
ਹਾਂਜੀ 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 ਹਾਂਜੀ। ਇਹ ਤੁਹਾਡਾ ਗਲਤੀ ਨਾਲ ਆ ਗਿਆ ਜੇ ਫਿਰ। ਇਹਨੂੰ ਲਵਾਉਣ ਦਾ ਕੋਈ ਫਾਇਦਾ ਨਹੀਂ ਆਰਟੀਫਿਸ਼ਲ।
ਚਲੋ, ਆਰਟੀਫਿਸ਼ਲ ਤੇ ਮੈਂ ਵੈਸੇ ਵੀ ਨਹੀਂ ਪਾਉਂਦੀ ਹੈਗੀ। ਹਾਂਜੀ। ਤੁਸੀਂ ਰਹਿਣ ਹੀ ਦਿਓ ਫਿਰ।
ਠੀਕ। ਕੀ ਫਾਇਦਾ। ਹੋਰ ਸਭ ਠੀਕ ਠਾਕ ਜੀ ਘਰੇ?
ਹਾਂਜੀ ਹਾਂਜੀ, ਵਧੀਆ।
ਚਲੋ ਵਧੀਆ। ਬਾਏ।
ਭਾਜੀ, ਕਨਫਰਮ ਆ ਕਿ ਇਹ ਨਕਲੀ ਆ?
ਬਿਲਕੁਲ 100% ਜੀ, ਇਹ ਸੈੱਟ ਹੀ ਨਹੀਂ ਹੈਗਾ ਮੇਰਾ। ਮੇਰਾ ਤਾਂ 23 ਕੈਰਟ KDM ਤੁਹਾਨੂੰ ਹੋਲਮਾਰਕ ਦਾ ਬਣਾ ਕੇ ਦਿੱਤਾ ਸੈੱਟ। ਇਹ ਉਹ ਸੈੱਟ ਨਹੀਂ, ਇਹ ਤੁਹਾਨੂੰ ਚੇਂਜਿੰਗ ਕਰਕੇ ਦਿੱਤਾ ਕਿਸੇ ਨੇ, ਤੁਹਾਡੇ ਕੋਲ ਭੁਲੇਖੇ ਨਾਲ ਆ ਗਿਆ ਦੂਸਰਾ।
ਚਲੋ ਠੀਕ ਹੈ ਭਾਜੀ, thank you.
Okay ਜੀ, ਓਕੇ।
Shammi, ਤੂੰ ਕਦੋਂ ਆਈ? ਕੀ ਹੋਇਆ?
ਦੀਦੀ, ਆ ਜਿਹੜਾ ਇਹਨਾਂ ਨੇ ਸੈੱਟ ਦਿੱਤਾ ਨਾ ਮੈਨੂੰ, ਇਹ ਨਕਲੀ ਦਿੱਤਾ ਹੈ।
ਨਕਲੀ?
ਹਾਂ, ਮੈਂ ਹੁਣੇ ਸੁਨਿਆਰੇ ਕੋਲ ਲੈ ਕੇ ਗਈ ਸੀ, ਇਹਦਾ ਮੋਤੀ ਟੁੱਟਾ ਸੀ ਇੱਕ, ਤੇ ਮੈਂ ਕਿਹਾ ਚਲ ਮੈਂ ਪਵਾ ਕੇ ਲਿਆਉਣੀ, ਤੁਹਾਨੂੰ ਦੱਸ ਕੇ ਤੇ ਗਈ ਆ ਮੈਂ।
ਆਹੋ, ਸਵੇਰੇ ਗਈ ਆ ਤੂੰ।
ਉਹਨੇ ਫੜਦਿਆਂ ਸਾਰ ਹੀ ਕਹਿ ਦਿੱਤਾ, ਕਹਿੰਦਾ ਇਹ ਤੁਸੀਂ ਸੈੱਟ ਕਿੱਥੋਂ ਲੈ ਆਏ ਜੇ? ਇਹ ਮੇਰੀ ਦੁਕਾਨ ਦਾ ਸੈੱਟ ਹੀ ਨਹੀਂਗਾ, ਨਾਲੇ ਇਹ ਨਕਲੀ ਸੈੱਟ ਆ, ਤੇ ਤੁਹਾਨੂੰ ਕਿਹਨੇ ਦਿੱਤਾ ਵਾ ਇਹ? ਕਹਿੰਦਾ ਤੁਹਾਡਾ ਆਪਣਾ ਅਸਲੀ ਸੈੱਟ ਕਿੱਥੇ ਆ? ਮੈਂ ਫਿਰ ਗੱਲ ਵਲ ਗਈ ਇਹਨਾਂ ਦੀ ਇੱਜ਼ਤ ਲਈ। ਮੈਂ ਕਿਹਾ ਭਾਜੀ, ਉਹ ਮੇਰੇ ਕੋਲ ਨਾ ਇੱਕ ਆਰਟੀਫਿਸ਼ਲ ਵੀ ਪਿਆ ਸੀ, ਫਿਰ ਉਹ ਭੁਲੇਖੇ ਨਾਲ ਡੱਬੇ 'ਚ ਆ ਗਿਆ ਹੋਣਾ ਵਾ। ਮੈਂ ਕੀ ਦੱਸਦੀ ਕਿ ਮੇਰੇ ਸਹੁਰਿਆਂ ਦੀ ਆਹ ਕਰਤੂਤ ਆ, ਇਹਨਾਂ ਨੂੰ ਸ਼ਰਮ ਹੀ ਨਹੀਂ ਹੈਗੀ।
Shammi, ਜਦੋਂ ਇਹਨਾਂ ਨੇ ਸਵੇਰੇ ਤੈਨੂੰ ਗਹਿਣਾ ਫੜਾਉਣ ਡਏ ਸੀ ਨਾ, ਮੇਰੇ ਮਨ 'ਚ ਉਦੋਂ ਹੀ ਆ ਗਈ ਸੀ, ਕੁਛ ਤੇ ਜ਼ਰੂਰ ਗੜਬੜ ਆ, ਜਿਹੜਾ ਇਹ ਐਸੇ ਵੇਲੇ ਗਹਿਣਾ ਤੈਨੂੰ ਫੜਾਉਣ ਡੈ ਪਏ। ਮੇਰਾ ਗਹਿਣਾ ਤੇ ਹਜੇ ਤੱਕ ਨਹੀਂ ਇਹਨਾਂ ਨੇ ਵਾਪਸ ਕੀਤਾ। ਜੋ ਲਿਆ ਵਾ, ਮੈਂ ਤੇ ਉਹਦੀ ਸ਼ਕਲ ਹੀ ਨਹੀਂ ਵੇਖੀ ਵੀ ਕਿੱਦਾਂ ਦੀ ਆ। ਮੈਨੂੰ ਤੇ ਇਹ ਵੀ ਭੁੱਲ ਗਿਆ ਸੈੱਟ ਹੈਗੇ ਕਿੱਦਾਂ ਦੇ ਸੀ।
ਆਪ ਤੇ ਪਾਉਣ ਜੋਗੇ ਕੁਝ ਹੈ ਨਹੀਂ ਆ, ਇਹ ਤਾਂ ਸਾਰਾ ਮੇਰੀ ਮਾਂ ਨੇ ਗਹਿਣਾ ਪਾਇਆ ਵਾ, ਉਹਦਾ ਤੇ ਮੇਰੇ ਜੋਗਾ ਵਾ ਰਹਿਣ ਦਿੰਦੇ। ਉਹ ਵੀ ਚੁੱਕ ਕੇ ਤੇ ਕੀ ਪਤਾ ਕਿੱਥੇ ਅੱਗ ਲਾਤੀ ਆ, ਜਿਹੜਾ ਮੈਨੂੰ ਨਕਲੀ ਬਣਾ ਕੇ ਦੇਤਾ ਵਾ। ਇਹਨਾਂ ਨੂੰ ਇੰਨੀ ਸ਼ਰਮ ਨਹੀਂ ਆਈ ਕਿ ਅਜੇ ਕੱਲ ਦੀ ਵਿਆਹੀ ਆਈ ਆ ਤੇ ਉਹ ਕੀ ਸੋਚੂਗੀ ਸਾਡੇ ਬਾਰੇ, ਕੀ ਦੇਣ ਡਏ ਅਸੀਂ ਉਹਨੂੰ।
ਉਹਨਾਂ ਨੂੰ ਇਹ ਥੋੜੀ ਪਤਾ ਸੀ ਕਿ ਤੂੰ ਸੁਨਿਆਰੇ ਕੋ ਪਹੁੰਚ ਜਾਣਾ ਵਾ ਨਗ ਜੜਾਉਣ।
ਉਹ ਤੇ ਸ਼ੁਕਰ ਕਰ ਵੀ ਉਹਦੇ ਨਗ ਨੁਗ ਨਿਕਲਿਆ ਸੀ ਤੇ ਮੈਂ ਲਵਾਉਣ ਚਲ ਗਈ ਤੇ ਮੈਨੂੰ ਪਤਾ ਲੱਗ ਗਿਆ, ਨਹੀਂ ਤੇ ਮੈਨੂੰ ਪਤਾ ਹੀ ਨਹੀਂ ਸੀ ਲੱਗਣਾ। ਆ ਨਕਲੀ ਸੈੱਟ ਪਾ ਕੇ ਤੇ ਮੈਂ ਵਿਆਹ 'ਚ ਚਲ ਜਾਣਾ ਸੀ, ਤੇ ਜੇ ਕਿਤੇ ਮੇਰੀ ਮਾਂ ਨੂੰ ਉੱਥੇ ਪਤਾ ਲੱਗ ਜਾਂਦਾ ਤੇ ਪਤਾ ਨਹੀਂ ਕੀ ਬਣਨਾ ਸੀ। ਉਹਨੇ ਤੇ ਮੈਨੂੰ ਕਹਿਣਾ ਸੀ, ਛੱਡ ਕੇ ਸਾਰਾ ਕੁਝ ਤੇ ਘਰ ਆ ਕੇ ਬਹਿ ਜਾ।
ਉਹਨਾਂ ਦੀ ਤੇ ਉਹਨਾਂ ਨੇ ਆਂਢ ਗੁਆਂਢ ਬੇਇੱਜ਼ਤੀ ਕਰਨੀ ਸੀ ਅਕਸਰ ਰਿਸ਼ਤੇਦਾਰਾਂ ਨੇ ਵੀ ਕਿ ਤੂੰ ਕੁੜੀ ਨੂੰ ਆਹ ਪਾ ਕੇ ਪਾਇਆ।
ਹੋਰ ਕੀ ਆ? ਚੇਚਾ ਕੱਲ ਪਰਸੋਂ ਫੋਨ ਆਇਆ ਮੰਮੀ ਜੀ ਦਾ, ਕਹਿੰਦੇ Shammi ਆਪਣਾ ਗਹਿਣਾ ਗੁਣਾ ਕੱਢ ਲਾ ਪੁੱਤ, ਤੇ ਸੂਟਾਂ ਨਾਲ ਉਹ ਪਾਉਣਾ ਵਾ ਤੇ ਆਰਟੀਫਿਸ਼ਲ ਚੀਜ਼ ਨਹੀਂ ਕੋਈ ਪਾ ਕੇ ਆਉਣੀ ਹੈਗੀ। ਤੇਰੀ ਮਾਸੀ ਵੀ ਆਖਣ ਡਈ ਆ ਵੀ ਇਹ ਮਤਲਬ ਕਿ ਗਹਿਣਾ ਹੀ ਪਾ ਕੇ ਆਵੇ, ਨਵਾਂ ਨਵਾਂ ਵਿਆਹ ਹੋਇਆ ਵਾ ਤੇ ਸੋਹਣਾ ਲੱਗਦਾ ਵਾ, ਸਾਰੇ ਰਿਸ਼ਤੇਦਾਰ ਉੱਥੇ ਇਕੱਠੇ ਹੋਏ ਹੋਣੇ ਆ। ਹੈਂ, ਤੇ ਆਹ ਕੀ ਇਹਨਾਂ ਨੇ ਮੈਨੂੰ ਦਿੱਤਾ ਵਾ?
ਇਹਨਾਂ ਦਿਨਾਂ 'ਚ ਤੇ ਪਾਈਦਾ ਵਾ ਕਿ ਚੱਲ ਵਿਆਹ ਸ਼ਾਦੀ, ਹੋਰ ਪਾਉਣਾ ਕਿੱਥੇ ਹੁੰਦਾ ਵਾ। ਹੋਰ 2-4 ਮਹੀਨੇ ਹੋ ਗਏ, ਸਾਲ ਹੋ ਗਿਆ ਤੇ ਉਦਾਂ ਹੀ ਨਹੀਂ ਚੀਜ਼ ਪਾਉਣ ਨੂੰ ਜੀ ਕਰਦਾ, ਰੱਖੀ ਰਹਿ ਜਾਂਦੀ ਆ ਮੁੜ ਕੇ।
ਇੰਨੀਆਂ ਗੱਲਾਂ ਸੁਣ ਸੁਣ ਕੇ ਆਲੇ ਦੁਆਲੇ ਮੈਂ ਸੋਚਦੀ ਸੀ ਕਿ ਬੜੇ ਕਮੀਨੇ ਲੋਕ ਆ, ਪਰ ਇੱਥੋਂ ਤੱਕ ਇਹ ਗਿਰ ਜਾਣਗੇ ਮੈਨੂੰ ਇਹ ਚੀਜ਼ ਦਾ ਨਹੀਂ ਪਤਾ। ਸੱਚੀ ਦੱਸਾਂ, ਮੇਰੇ ਮਨੋਂ ਉਤਰ ਗਿਆ ਸਾਰਾ ਟੱਬਰ। ਕਿਤੇ ਨਾ ਕਿਤੇ ਇਹਨਾਂ ਸਾਰਿਆਂ ਦੀ ਇਹ ਸਾਜ਼ਿਸ਼ ਆ, ਵੱਡੇ ਭਾਜੀ ਦੀ, ਅਮਨ ਦੀ ਤੇ ਮੰਮੀ ਜੀ ਦੀ, ਕਿਉਂਕਿ ਜਿੱਦਣ ਅਮਨ ਨੇ ਗਹਿਣਾ ਲਿਆ ਸੀ ਉਹ ਪਹਿਲੇ ਮੰਮੀ ਜੀ ਲਾਗੇ ਬੈਠਾ ਸੀ।
Shammi, ਸਾਰੀ ਗੱਲ ਹੈਗੀ ਮੰਮੀ ਦੀ ਆ, ਇਹ ਸਾਰਾ ਕੁਝ ਮੰਮੀ ਉਹਨਾਂ ਨੂੰ ਸਿਖਾਉਂਦੀ ਆ ਤੇ ਉਹ ਅੱਗੋਂ ਉਹੀ ਕੁਝ ਕਰਦੇ ਆ।
ਮੈਂ ਤੇ ਕਹਿੰਦੀ ਸੱਚੇ ਪਾਤਸ਼ਾਹ ਇਹਦੀ ਧੀ ਨਾਲ ਇਹ ਸਭ ਕੁਝ ਹੋਵੇ ਤੇ ਇਹਨੂੰ ਅਹਿਸਾਸ ਹੋਵੇ ਕਿ ਕਿਸੇ ਦੀ ਧੀਆਂ ਨੂੰ ਦੁਖੀ ਕਰਕੇ ਹੁੰਦਾ ਕੀ ਆ। ਪਤਾ ਨਹੀਂ ਜਨਾਨੀ ਹੋ ਕੇ ਵੀ ਇਹ ਕੁਛ ਕਰੀ ਜਾਂਦੇ ਆ ਕਿ ਇਹਦਾ ਦੁੱਖ ਦਰਦ ਸਮਝਦੇ ਨਹੀਂ ਪਏ।
Shammi, ਹੁਣ ਤੂੰ ਕੀ ਕਰੇਂਗੀ? ਮੈਂ ਤੇ ਸਭ ਕੁਝ ਵੇਖ ਕੇ ਚੁੱਪ ਕੀਤੀ ਰਹਿੰਦੀ ਆ। ਉਹਨਾਂ ਨੂੰ ਪੈ ਗਈ ਆਦਤ ਵੀ ਇਹਨੇ ਕੀ ਕਰ ਲੈਣਾ ਵਾ। ਜੇ ਤੂੰ ਵੀ ਚੁੱਪ ਰਹੀ ਨਾ, ਇਹਨਾਂ ਨੂੰ ਹੋਰ ਮੂੰਹ ਪੈ ਜਾਣਾ ਵਾ, ਫਿਰ ਸਾਨੂੰ ਦੋਵਾਂ ਨੂੰ ਹੀ ਤੰਗ ਕਰਿਆ ਕਰਨਗੇ। ਤੈਨੂੰ ਕੁਝ ਕਰਨਾ ਪੈਣਾ ਵਾ।
ਦੀਦੀ, ਤੁਹਾਨੂੰ ਲੱਗਦਾ ਹੈ ਕਿ ਮੈਂ ਚੁੱਪ ਬਹਿਣ ਵਾਲੀ ਆ? ਇਹਨਾਂ ਨੂੰ ਆ ਲੈਣ ਦੋ ਸਾਰੇ ਟੱਬਰ ਨੂੰ। ਅੱਜ ਮੰਮੀ ਨੇ ਵੀ ਆ ਜਾਣਾ ਹੈ ਨਾ।
ਆਹੋ, ਆਉਣ ਵਾਲੇ ਆ ਬਸ।
ਬਸ ਆ ਲੈਣ ਦੋ, ਵੇਖਿਓ ਇਹਨਾਂ ਦਾ ਬਣਾਉਣੀ ਕੀ ਆ ਮੈਂ।
ਕੋਈ ਨਹੀਂ, ਤੂੰ ਬਹਿ ਕੇ ਨਾ ਇਹਨਾਂ ਨਾਲ ਗੱਲ ਕਰ।
ਕੀ ਹੋਊਗਾ? ਵੱਧ ਤੋਂ ਵੱਧ ਮੈਨੂੰ ਇਹੋ ਹੀ ਕਹਿ ਦੇਣਗੇ ਨਾ ਕਿ ਅਸੀਂ ਤੈਨੂੰ ਰੱਖਣਾ ਨਹੀਂ ਆ, ਤੇ ਕੋਈ ਗੱਲ ਨਹੀਂ, ਨਹੀਂ ਰਹੂੰਗੀ ਮੈਂ ਇੱਥੇ। ਇੱਕ ਵਾਰੀ ਇਹਨਾਂ ਨੂੰ ਸਬਕ ਸਿਖਾ ਦੂੰਗੀ ਕਿ ਨੋਹਾਂ ਨੂੰ ਦੁਖੀ ਕਿੱਦਾਂ ਕਰੀਦਾ ਵਾ। ਆਪ ਤੇ ਕੁਝ ਪਾਉਣ ਜੋਗੇ ਹੈ ਨਹੀਂ, ਕੀ ਸੋਨਾ ਪਾਇਆ ਇਹਨਾਂ ਨੇ ਮੈਨੂੰ? ਇੱਕ ਉਂਤਰੇ ਝੁੰਗੇ 'ਚ ਇਹਨਾਂ ਨੇ ਮੈਨੂੰ ਟੋਪਸ ਪਾਏ ਆ ਤੇ ਉਂਤਰਾ ਹੌਲਾ ਜਿਹਾ ਹਾਰ ਹੀ ਨਾਲ ਉਂਤਰਾ ਹਵਾ ਮਾਰਿਆ ਉੱਡਦਾ ਸੀ, ਤੇ ਮੇਰੀ ਮਾਂ ਨੇ ਕਿੰਨਾ ਸੋਨਾ ਬਣਾਇਆ।
ਮੇਰੇ ਪਿੱਛੋਂ ਵੀ ਇਦਾਂ ਹੀ ਸੀ। ਇਹਨਾਂ ਨੇ ਤੇ ਪਾਣਾ ਮੋਟਾ ਜੋ ਪਾਇਆ ਸੀ ਪਾਇਆ, ਸਾਰਾ ਗਹਿਣਾ ਮੇਰਾ ਉਧਰ ਦਾ ਹੀ। ਉਹ ਪਤਾ ਹੀ ਨਹੀਂ ਹੈਗਾ ਕਿੱਥੇ ਆ। ਜੇ ਅੱਜ ਮੈਂ ਪੁੱਛ ਲਵਾਂ ਨਾ, ਅੱਜ ਮੰਮੀ ਨੇ ਵੇਖੀ ਕਿਹੜੇ ਮੂੰਹ ਬੋਲਦੇ ਆ।
ਸ਼ਰਮ ਆਉਣੀ ਚਾਹੀਦੀ ਇਹਨਾਂ ਨੂੰ ਇਦਾਂ ਕਰਨ ਲੱਗਿਆਂ। ਵਿੱਚੋਂ ਉਹਨਾਂ ਨੇ ਗਲੋਂ ਲਾਤਾ ਵਾ ਆਰਟੀਫਿਸ਼ਲ ਦੇ ਕੇ ਵੀ ਹਾਂ ਪਾ ਪੂ ਕੇ ਤੇ ਵਿਆਹ ਵੇਖ ਆਊਗੀ, ਤੇ ਅਸਲੀ ਗਹਿਣਾ ਤੇ ਉਹਨਾਂ ਦੇ ਕੋਲ ਆ। ਮੈਂ ਵੀ ਆਖਾਂ ਇਹਨਾਂ ਨੂੰ ਤਾਂ ਕੋਈ ਪ੍ਰੋਬਲਮ ਹੀ ਨਹੀਂ ਹੋਈ ਦੇਣ ਲੱਗਿਆ। ਸਵੇਰੇ ਮੈਂ ਸੋਚਿਆ ਵਾ, ਮੈਂ ਕਿਹਾ ਦੀਦੀ ਤੇ ਆਖਣ ਡਈ ਸੀ ਵੀ ਮੇਰਾ ਗਹਿਣਾ ਇਹਨਾਂ ਨੇ ਦਿੱਤਾ ਨਹੀਂ ਆ, ਮੇਰਾ ਤੇ ਇਹਨਾਂ ਨੇ ਇੱਕ ਵਾਰੀ ਕਿਹਾ ਉਸੇ ਵੇਲੇ ਲੈ ਆਂਦਾ ਵਾ।
Shammi, ਮੈਨੂੰ ਸਵੇਰੇ ਜਦੋਂ ਕਹਿੰਦੇ ਸੀ ਨਾ ਕਿ ਗਹਿਣਾ ਮੈਂ ਇੱਥੇ ਰੱਖਿਆ ਸੀ, ਕਿੱਥੇ ਆ, ਤੇ ਮੈਂ ਪੁੱਛਿਆ ਕੀ ਕਰਨਾ ਹੈ, Shammi ਨੂੰ ਦੇਣਾ ਵਾ। ਮੈਂ ਤੇ ਉਦੋਂ ਹੀ ਸਮਝ ਗਈ ਸੀ ਵੀ Shammi ਨੂੰ ਗਹਿਣਾ ਵਾਪਸ ਕਰਨ ਲੱਗੇ ਆ। ਇਹ ਕਿੱਦਾਂ ਹੋ ਗਿਆ? ਮੈਂ ਕੀ ਪਤਾ, ਚਲੋ ਡਰਦੇ ਹੁਣ ਉਹਦੇ ਤੋਂ ਵੀ ਉਹਨੂੰ ਨਾ ਦਿੱਤਾ ਤੇ ਕਲੇਸ਼ ਪੈ ਜਾਣੀ ਆ ਘਰ 'ਚ।
ਤੁਹਾਨੂੰ ਪਤਾ ਮੈਂ ਆਪਣੀ ਮੰਮੀ ਨੂੰ ਅਜੇ ਤੱਕ ਕੋਈ ਗੱਲ ਨਹੀਂ ਕੀਤੀ ਘਰੇ। ਮੈਂ ਇਹੋ ਹੀ ਕਹਿੰਨੀ ਆ ਕਿ ਮੰਮੀ, ਮੈਂ ਬੜੀ ਸੁਖੀ ਆ ਆਪਣੇ ਘਰ। ਮੇਰੀ ਮਾਂ ਨੇ ਬੜੇ ਦੁੱਖ ਵੇਖੇ ਆ ਦੀਦੀ, ਅਸੀਂ ਗਰੀਬੀ ਵੀ ਬੜੀ ਵੇਖੀ ਪਹਿਲੇ ਪਹਿਲੇ। ਜੇ ਹੁਣ ਉਹ ਸੌਖੇ ਨੇ ਆਪਣੇ ਘਰੋਂ ਤੇ ਮੈਂ ਉਹਨਾਂ ਨੂੰ ਦੁੱਖ ਨਹੀਂ ਦੇਣਾ ਚਾਹੁੰਦੀ। ਨਾਲੇ ਮੈਂ ਆਪ ਵਿਆਹ ਕਰਾਇਆ ਵਾ, ਮੈਂ ਨਹੀਂ ਚਾਹੁੰਦੀ ਕਿ ਮੈਂ ਕਵਾਂ ਕਿ ਮੈਨੂੰ ਅੱਗੋਂ ਚੰਗੇ ਨਹੀਂ ਟੱਕਰੇ। ਹਮੇਸ਼ਾ ਮੈਂ ਇਹਨਾਂ ਦਾ ਸਾਥ ਦਿੰਨੀ ਆ ਕਿ ਮੰਮੀ, ਉਹ ਬਹੁਤ ਵਧੀਆ ਨੇ, ਉਹ ਬਹੁਤ ਵਧੀਆ ਨੇ। ਮੈਂ ਹੁਣ ਵਿਆਹ ਜਾ ਹੀ ਨਹੀਂ ਪਾਉਣਾ, ਵੇਖ ਲਿਓ, ਕਿਉਂਕਿ ਮੈਨੂੰ ਮੇਰਾ ਇਹਨਾਂ ਨੇ ਗਹਿਣਾ ਨਹੀਂ ਦੇਣਾ ਤੇ ਮੈਂ ਵਿਆਹ 'ਚ ਆਰਟੀਫਿਸ਼ਲ ਗਹਿਣਾ ਪਾ ਕੇ ਜਾ ਨਹੀਂ ਸਕਦੀ।
ਕੋਈ ਗੱਲ ਨਹੀਂ ਸ਼ਮੀ, ਘਰ ਉੱਥੇ ਬਥੇਰੇ ਸੈੱਟ ਹੋਣੇ ਆ ਮੰਮੀ ਕੋਲ, ਉੱਥੋਂ ਪਾ ਜੀ। ਵਿਆਹ ਕਿਉਂ ਮਿਸ ਕਰਨਾ ਵਾ? ਤੇ ਬਾਅਦ ਇਹਨਾਂ ਨਾਲ ਗੱਲ ਕਰ ਲੈ ਇੱਕ ਵਾਰੀ, ਇਹ ਕੀ ਕਰਦੇ ਆ? ਕੀ ਪਤਾ ਲਿਆਈ ਦੇਣ ਆ, ਕੀ ਪਤਾ ਦਹਾਂ ਦਹਾਂ ਦੇ ਕਿੱਥੋਂ ਚੁੱਕ ਲਿਆਏ ਆ ਇਕੱਠੇ ਕਰਕੇ।
ਸ਼ਰਮ ਚਾਹੀਦੀ ਇਹਨਾਂ ਲੋਕਾਂ ਨੂੰ। ਅਮਨ ਵੱਲ ਵੇਖੋ ਤੁਸੀਂ, ਉਹ ਸਵੇਰੇ ਵੀ ਮੇਰੇ ਤਰਲੇ ਕਰੀ ਜਾਵੇ, ਕਹਿੰਦਾ ਦੁਕਾਨ 'ਚ ਮਾਲ ਪਾਉਣਾ ਵਾ, ਜਾਂ ATM ਦੇ ਦੇ ਜਾਂ ਆਪਣੀ ਮਾਂ ਕੋਲ ਪੈਸੇ ਲੈ ਦੇ।
ਤਰਲਿਆਂ ਨਾਲ ਇਹਨਾਂ ਦੇ ਕੰਮ ਜੋ ਹੋ ਜਾਂਦੇ ਆ। ਪਹਿਲੇ ਵੱਡਾ ਭਰਾ ਤਰਲੇ ਕਰ ਕਰਕੇ ਵੀ ਆਹ ਕਰਦੇ, ਉਹ ਕਰਦੇ, ਉਹਨਾਂ ਕੋ ਆਹ ਲੈ ਆ, ਉਹ ਲੈ, ਹੁਣ ਛੋਟੇ ਨੇ ਫੜ ਲਿਆ ਵਾ ਪਖੰਡ।
ਫਿਰ ਮੈਂ ਸੁਨਿਆਰੇ ਨੂੰ ਇੰਨੀ ਗੱਲ ਕਹੀ, ਮੈਂ ਕਿਹਾ ਭਾਜੀ, ਉਹ ਨਾ ਆਰਟੀਫਿਸ਼ਲ ਸੈੱਟ ਪਿਆ ਸੀ, ਉਹ ਆ ਗਿਆ ਹੋਣਾ। ਅਗਲਾ ਯਾਰ ਸੋਚਦਾ ਹੀ ਆ, ਮੈਂ ਤਾਂ ਪਰਦਾ ਪਾਤਾ, ਅਗਲੇ ਦਾ ਵੀ ਦਿਲ ਦਿਮਾਗ ਹੈਗਾ ਵਾ, ਸੋਚੂਗਾ ਹੀ ਵੀ ਇਹ ਕੀ ਚੱਕਰ ਆ ਵੀ ਪਹਿਲੇ ਲੈ ਕੇ ਆਈ ਆ ਸੋਨੇ ਦਾ, ਵੀ ਇਹ ਸੋਨੇ ਦਾ ਵਾ ਭਾਜੀ ਠੀਕ ਕਰ ਦੋ, ਤੇ ਬਾਅਦ ਜਾਂਦੀ ਇਹ ਆਰਟੀਫਿਸ਼ਲ ਆ ਗਿਆ ਹੋਣਾ ਵਾ। ਹੁਣ ਮੈਂ ਕੀ ਉਹਨੂੰ ਦੱਸਦੀ ਵੀ ਆਹ ਨਿਕੰਮੇ ਬੰਦੇ ਮੇਰੇ ਪੱਲੇ ਪੈ ਗਏ ਨੇ।
ਚੱਲ ਹੁਣ ਐਵੇਂ ਨਾ ਖਪੀ ਜਾ, ਉੱਠ, ਚਾਹ ਪਾਣੀ ਪੀ ਤੇ ਕੋਈ ਨਹੀਂ, ਆਉਂਦੇ ਆ ਤੇ ਉਹਨਾਂ ਨਾਲ ਗੱਲ ਕਰ।
ਦੀਦੀ, ਪਾਣੀ ਲਿਆ ਦਿਓ ਘੁੱਟ।
ਲਿਆਈ ਆ।
ਕੀ ਸਿਆਪੇ ਨੂੰ ਫੜੀ ਗਈ ਮੈਂ ਆਪਣੀ ਮਰਜ਼ੀ ਨਾਲ ਵਿਆਹ ਕਰਾ ਕੇ। ਉਦੋਂ ਤੇ ਕਹਿੰਦਾ ਸੀ, ਜੋ ਮੈਂ ਕਹਿਣਾ ਮੈਂ ਸੱਚ ਹੀ ਕਹਿਣਾ ਵਾਂ। ਤੇਰੇ ਨਾਲ ਮੈਂ ਬੜਾ ਪਿਆਰ ਕਰਦਾ ਵਾਂ। ਖੇ ਪਿਆਰ ਕਰਦਾ ਮੇਰੇ ਨਾਲ? ਇਹ ਤੋਂ ਤਾਂ ਸਾਫ਼ ਜ਼ਾਹਿਰ ਹੁੰਦਾ ਵਾ, ਸਭ ਤੋਂ ਵੱਡਾ ਠੱਗ ਆ ਅਮਨ ਵੀ। ਕੋਈ ਪਿਆਰ ਪਿਊਰ ਨਹੀਂ ਕਰਦਾ ਮੇਰੇ ਨਾਲ। ਇਹ ਸਭ ਕੁਝ ਧੋਖਾ ਵਾ। ਇਹਨਾਂ ਨੂੰ ਬਸ ਮੇਰੇ ਪੈਸਿਆਂ ਨਾਲ ਪਿਆਰ ਆ। ਉਹਨੂੰ ਤਾਂ ਨੋਚ ਨੋਚ ਕੇ ਖਾਂਦੇ ਆ, ਹੁਣ ਮੈਨੂੰ ਵੀ ਖਾਣ ਲੱਗ ਪਏ। ਆ ਲੈ ਲਓ।
ਪਾਉਣੇ ਨਹੀਂ ਹੁਣ ਤੂੰ?
ਪਾ ਲਓ ਨਾ ਜਿਹਨੂੰ ਪਾਉਣੇ ਆ। ਆ ਵੀ ਵੇਚ ਆਓ, ਤੁਹਾਨੂੰ ਸ਼ਾਇਦ ਕੁਝ ਮਿਲ ਜੇ ਨਕਲੀ ਗਹਿਣਿਆਂ ਦਾ।
ਕਿਹੜੇ ਨਕਲੀ ਗਹਿਣੇ?
ਵੇਖ ਲਓ।
ਓਏ ਉਹੋ ਹੀ ਗਹਿਣੇ ਜਿਹੜੇ ਤੂੰ ਦਿੱਤੇ ਤੇਰੇ ਹੀ ਆ, ਦੱਸ ਕੀ ਆ, ਕਿਹੜੇ ਨਕਲੀ ਆ?
ਵੇਖੋ ਹਾਂ, ਖੜੋ ਸੁਨਿਆਰੇ ਕੋਲ, ਚੱਲੋ ਮੇਰੇ ਨਾਲ। ਇਹ ਨਕਲੀ ਗਹਿਣੇ ਆ, ਕਿੱਥੇ ਮੇਰੇ ਅਸਲੀ ਗਹਿਣੇ?
ਓ ਯਾਰ, ਐਵੇਂ ਬਕਵਾਸ ਮਾਰੀ ਜਾਨੀ ਆ। ਨਕਲੀ ਕਿੱਥੋਂ ਆ ਗਏ? ਉਹ ਤੇ ਗਹਿਣੇ
ਅਮਨ, ਮੈਨੂੰ ਗੁੱਸਾ ਨਾ ਚੜਾਓ, ਮੈਂ ਬਕਵਾਸ ਨਹੀਂ ਕਰਨ ਡਈ। ਵੇਖੋ, ਇਹ ਗਹਿਣੇ ਸਾਰੇ ਨਕਲੀ ਆ, ਮੇਰੇ ਗਹਿਣੇ ਕਿੱਥੇ ਆ? ਨਕਲੀ ਗਹਿਣੇ ਦੇ ਕੇ ਮੈਨੂੰ ਟਰਕਾਤਾ। ਕਿੰਨੀ ਮੇਰੀ ਉੱਥੇ ਇਨਸਲਟ ਹੋਈ ਆ।
ਭਰਾਵਾ, ਇਹੋ ਹੀ ਗਹਿਣੇ ਆ, ਹੋਰ ਕੋਈ ਗਹਿਣੇ ਨਹੀਂ ਸਾਡੇ ਕੋਲ।
ਚੱਲੋ ਮੇਰੇ ਨਾਲ।
ਫੜੋ ਇੱਥੋਂ ਸਾਰਾ।
ਕਿੱਥੇ ਚੱਲੋ? ਐਵੇਂ ਹੀ।
ਅਸਲੀ ਹੈ ਨਾ, ਤੇ ਨਾਲ ਚਲੋ ਮੇਰੇ, ਸੁਨਿਆਰੇ ਕੋਲ ਚਲੋ।
ਉਹ ਗਹਿਣੇ ਤੇਰੇ ਆ, ਇਹ ਕੋਈ ਹੋਰ ਨਵੇਂ ਲਿਆਂਦੇ ਮੈਂ?
ਸਾਨੂੰ ਨਹੀਂ ਪਤਾ, ਜਿਨ੍ਹਾਂ ਨੇ ਇੰਨੇ ਲੱਖ ਲਾ ਕੇ ਗਹਿਣਾ ਬਣਾਇਆ ਉੱਥੋਂ ਦੁਕਾਨ ਤੋਂ, ਕੀ ਸੋਚਦਾ ਹੋਊਗਾ ਸੁਨਿਆਰਾ, ਕਿੰਨਾ ਦੇ ਪੱਲੇ ਪੈ ਗਈ ਲਾਲਚੀਆਂ ਦੇ।
ਆ ਲਾਲਚੀਆਂ ਦੇ ਪੱਲੇ ਪੈ ਗਈ। ਉਹ ਤੁਸੀਂ ਪਾਏ ਹੋਣੇ ਆ ਨਕਲੀ ਗਹਿਣੇ, ਉਹ ਗਹਿਣੇ ਆ।
ਸ਼ਰਮ ਕਰੋ ਅਮਨ ਕੁਝ, ਸ਼ਰਮ ਨੂੰ ਕੁਝ ਹੱਥ ਮਾਰੋ।
ਉਹ ਸ਼ਰਮ ਤੂੰ ਕਰ।
ਕੁਝ ਤੇ ਪ੍ਰਮਾਤਮਾ ਤੋਂ ਡਰੋ। ਹਾਂ, ਗੱਲਾਂ ਕਹਿਣ ਲੱਗੇ, ਇੰਨੇ ਲੱਖ ਲਾ ਕੇ ਮੇਰੀ ਮਾਂ ਨੇ ਗਹਿਣਾ ਬਣਾਇਆ।
ਤਾਂ ਗਹਿਣੇ ਤੇਰੇ ਹੀ ਆ, ਗਹਿਣਾ ਬਣਾਇਆ, ਮਾਰੀ ਜੰਨੀ ਗੱਲਾਂ ਐਵੇਂ ਹੀ।
ਮੈਂ ਤੇ ਕਹਿਣ ਡਈ ਮੇਰੇ ਆ ਤੇ ਮੇਰੇ ਨਾਲ ਸੁਨਿਆਰੇ ਕੋਲ
ਓਏ ਆਪਣੀ ਮਾਂ ਨੂੰ ਪੁੱਛ, ਉਹਨੇ ਪਾਏ ਹੋਣੇ ਨਕਲੀ ਗਹਿਣੇ।
ਖਬਰਦਾਰ ਮੇਰੀ ਮਾਂ ਨੂੰ ਕੁਝ ਕਿਹਾ।
ਖਬਰਦਾਰ।
ਮੇਰੀ ਗੱਲ ਸੁਣ ਲਓ।
ਚੁੱਕ ਲਾ ਗਹਿਣੇ ਆਪਣੇ।
ਮਾਂ ਨੇ ਨਕਲੀ ਪਾਏ ਹੋਣੇ ਆ।
ਮਾਰੀ ਜੰਨੀ ਗੱਲਾਂ ਤੂੰ। ਅਸੀਂ ਕਿੱਥੋਂ ਨਕਲੀ ਗਹਿਣੇ ਪਾਤੇ ਆ?
ਕੀ ਚੁੱਕ ਲਾਂ ਮੈਂ? ਅੱਗ ਲਾਉਣੀ ਇਹਨਾਂ ਨੂੰ ਆ ਪਏ।
ਪਏ ਰਹਿਣ ਦੇ ਫਿਰ। ਗਹਿਣੇ ਉਹੀ ਜਿਹੇ।
ਮੇਰੇ ਗਹਿਣੇ ਕਿੱਥੇ ਆ?
ਓਏ ਇਹੋ ਹੀ ਗਹਿਣੇ ਆ।
ਮੇਰੇ ਕਿੱਥੇ ਆ? ਇਹੋ ਗਹਿਣੇ ਆ ਨਾ, ਤੇ ਮੇਰੇ ਨਾਲ ਸੁਨਿਆਰੇ ਕੋਲ ਚਲੋ, ਚਲੋ ਸੁਨਿਆਰੇ।
ਚੱਲ ਆ ਸੁਨਿਆਰੇ ਕੋਲ ਚੱਲੀਏ।
ਹਾਂ, ਚਲੋ।
ਚੱਲ ਆ ਫੜ, ਚੁੱਕ ਇਹਨੂੰ, ਗਹਿਣੇ ਤੇਰੇ ਜਿਹੜੇ।
ਹੱਦ ਹੁੰਦੀ ਕਿਸੇ ਚੀਜ਼ ਦੀ।
ਗਹਿਣੇ ਪਾਤੇ ਆ ਤੇ ਉਹਨੂੰ ਪਹਿਲਾਂ ਪੁੱਛਣਾ ਸੀ।
ਚੱਲੋ ਹੁਣ, ਰੁਕ ਕਾਹਤੋਂ ਗਏ ਜੇ?
ਉਹ ਚੱਲਣ ਲੱਗਾ ਵਾਂ।
ਹਾਂ, ਕੀ ਚੱਲਣ ਲੱਗੇ ਜੇ? ਪਤਾ ਆ ਨਾ ਤੁਹਾਨੂੰ ਕਿ ਇਹ ਨਕਲੀ ਨੇ। ਕੀ ਕੀ ਸੁਨਿਆਰੇ ਨੂੰ ਜਾ ਕੇ ਕਹੋਗੇ ਜਦੋਂ ਹੈਗੇ ਹੀ ਨਕਲੀ ਗਹਿਣੇ ਆ?
ਓ ਤੂੰ ਹਿੱਲ ਗਈ ਆ, ਤੇਰਾ ਦਿਮਾਗ ਪਾਗਲ ਹੋ ਗਿਆ ਵਾ। ਗਹਿਣੇ ਤੇਰੀ ਮਾਂ ਨੇ ਪਾਏ ਆ ਤੇ ਨਕਲੀ ਕਿੱਥੋਂ ਹੋ ਗਏ?
ਹਾਂ ਅਮਨ, ਆਪ ਤੇ ਤੁਸੀਂ ਦਿਮਾਗ ਖਰਾਬ ਤੁਹਾਡੇ ਹੈਗੇ ਹੀ ਆ। ਜੇ ਮੈਂ ਇੱਥੇ ਬਹੁਤਾ ਚਿਰ ਰਹੀ ਨਾ ਤੇ ਤੁਸੀਂ ਮੇਰਾ ਵੀ ਦਿਮਾਗ ਖਰਾਬ ਕਰ ਦੇਣਾ। ਮੈਨੂੰ ਨਹੀਂ ਪਤਾ ਕਿ ਤੁਸੀਂ ਇੰਨੇ ਵੱਡੇ ਫਰੋਡੀ ਬੰਦੇ ਜੇ। ਮੈਂ ਤੇਰੇ ਵਰਗੇ ਬੰਦੇ ਨਾਲ ਵਿਆਹ ਕਰਾ ਕੇ
ਪਰੇ ਹੋ ਯਾਰ। ਫਰੋਡੀ ਕਾਹਦਾ? ਚੱਲਿਆ ਤਾਂ ਹੈਗਾ ਨਾਲ ਤੇਰੇ ਹੁਣ।
ਇੰਨਾ ਧੋਖਾ ਕੀਤਾ ਨਾ ਤੂੰ ਮੇਰੇ ਨਾਲ। ਮੈਨੂੰ ਸਾਰੇ ਕਹਿੰਦੇ ਸੀ ਕਿ ਵਿਆਹ ਕਰਾਉਣ ਲੱਗੀ ਆ ਤੇ ਵੇਖ ਚਾਖ ਲਾ, ਮੁੰਡਾ ਸਹੀ ਹੋਵੇ, ਕਿਤੇ ਮੁੰਡਾ ਗਲਤ ਨਾ ਹੋਵੇ। ਮੈਂ ਕਿਸੇ ਤੇ ਵਿਸ਼ਵਾਸ ਨਹੀਂ ਕੀਤਾ ਅਮਨ। ਮੈਂ ਤੁਹਾਡੇ ਪਿਆਰ 'ਚ ਇੰਨੀ ਅੰਨ੍ਹੀ ਹੋ ਗਈ ਨਾ, ਮੈਂ ਕੁਝ ਨਹੀਂ ਵੇਖਿਆ। ਅੱਜ ਉਹ ਕੁਛ ਹੀ ਹੋ ਗਿਆ ਮੇਰੇ ਨਾਲ ਜਿਹਦਾ ਮੇਰੀ ਮਾਂ ਨੂੰ ਇੰਨਾ ਡਰ ਸੀ।
ਓਏ ਹੁਣ ਡੇਲੀਆਂ ਜਿਹੜਾ ਕਹੀ ਜਾ, ਹੁਣ ਜਾਣਾ ਸੁਨਿਆਰੇ ਕੋਲ ਕਿ ਨਹੀਂ?
ਮੈਨੂੰ ਕੁਝ ਨਹੀਂ ਚਾਹੀਦਾ, ਰੱਖੋ ਸਾਰਾ ਕੁਝ ਆਪਣੇ ਘਰ।
ਦਿਮਾਗ ਪਾਗਲ ਹੋ ਗਿਆ ਤੇਰਾ। ਚੱਲ ਆ ਚੱਲੀਏ ਜਿੱਥੇ ਕਹਿਣੀ, ਸੁਨਿਆਰੇ ਕੋਲ ਚੱਲ ਜਾਂਦੇ।
ਪਤਾ ਨਹੀਂ ਇਸ ਬੰਦੇ ਨੇ ਮੇਰੇ ਨਾਲ ਕਿਹੜੇ ਕਿਹੜੇ ਝੂਠ ਬੋਲੇ ਆ। ਕਿਉਂ ਕੀਤਾ ਮੇਰੇ ਨਾਲ ਏਦਾਂ?
ਕੋਈ ਝੂਠ ਨਹੀਂ ਬੋਲਿਆ।
ਬੋਲੋ, ਮੇਰੇ ਨਾਲ ਕਿਉਂ ਕੀਤਾ ਜੇ?
ਕੋਈ ਝੂਠ ਨਹੀਂ ਬੋਲਿਆ।
ਇੱਕ ਝੂਠ ਬੋਲਿਆ ਅਮਨ ਤੁਸੀਂ, ਇੱਕ ਝੂਠ ਬੋਲਿਆ ਜੇ ਮੇਰੇ ਨਾਲ। ਕਿਹੜਾ ਝੂਠ ਨਹੀਂ ਬੋਲਿਆ ਤੁਸੀਂ? ਦੁਕਾਨ ਦਾ ਝੂਠ ਬੋਲਿਆ, ਹੈਂ, ਗਹਿਣਿਆਂ ਦਾ ਝੂਠ ਬੋਲਿਆ। ਅੱਜ ਪਤਾ ਨਹੀਂ ਕਿੰਨੇ ਝੂਠ ਹੋਰ ਨਿਕਲਣੇ ਆ।
ਜਾਣਾ ਹੁਣ ਕਿ ਮੈਂ ਜਾਵਾਂ ਫਿਰ?
ਕਿਤੇ ਨਹੀਂ ਜਾਣਾ ਮੈਂ। ਜਦੋਂ ਪਤਾ ਝੂਠੇ ਗਹਿਣੇ, ਮੈਂ ਕਿੱਥੇ ਜਾਵਾਂ ਤੁਹਾਡੇ ਨਾਲ? ਕਿੱਥੇ ਲੈ ਕੇ ਚੱਲੇ ਹੋ ਮੈਨੂੰ? ਫੇਰ ਬੇਇੱਜ਼ਤੀ ਕਰਾਉਣ ਚੱਲੇ ਉਹਨਾਂ ਕੋਲ ਕਿ ਆਹ ਮੇਰਾ ਘਰ ਵਾਲਾ ਵਾ ਝੂਠਾ, ਪਖੰਡੀ, ਲਾਲਚੀ। ਕੀ ਦੱਸਾਂ ਜਾ ਕੇ?
ਨਾ ਹੀ ਜਾਣਾ। ਜਦੋਂ ਕਹੇਗਾ ਉਦੋਂ ਚੱਲ ਜੂਗਾ ਨਾਲ ਤੇਰੇ।
ਸੱਦੋ ਉਹਨਾਂ ਨੂੰ ਵੀ, ਜਿਹੜੇ ਨਕਲੀ ਗਹਿਣੇ ਬਣਾ ਕੇ ਲਿਆਏ ਆ ਨਾ, ਮਾਰੋ ਆਵਾਜ਼ ਉਹਨਾਂ ਨੂੰ ਵੀ। ਪੁੱਛਾਂ ਉਹਨਾਂ ਨੂੰ ਕਿਹੜੀ ਦੁਕਾਨ ਤੋਂ ਬਣਾਏ ਆ, ਉੱਥੋਂ ਹੋਰ ਬਣਾ ਲਿਆਓ। ਤੇ ਜਿਹੜੇ ਉਹਦੇ ਠੱਗੇ ਜੇ ਨਾ ਵਿਮਲ ਦੀਦੀ ਦੇ, ਉਹਨੂੰ ਵੀ ਨਕਲੀ ਦੇ ਦਿਓ। ਸ਼ਰਮ ਤੇ ਤੁਸੀਂ ਲਾਹ ਕੇ ਖਾ ਲਈ ਆ, ਉਹਦੇ ਵੀ ਬਣਵਾ ਦਿਓ ਨਕਲੀ, ਤਾਂ ਕਿ ਵਿਚਾਰੀ ਵਿਆਹਾਂ ਤੇ ਪਾ ਤੇ ਜਾਵੇ। ਉਦੋਂ ਤੇ ਸਟੇਜਾਂ ਤੇ ਬਿਠਾ ਬਿਠਾ ਕੇ ਗਹਿਣਾ ਪਾ ਲਿਆ ਕਿ ਅਸੀਂ ਬੜੇ ਲੈਣ ਲਾਡ ਆ, ਅਸੀਂ ਗਹਿਣਾ ਪਾਇਆ ਵਾ। ਤੇ ਬਾਅਦ ਚ ਜਨਾਨੀਆਂ ਦਾ ਪੇਕਿਆਂ ਦਾ ਵੀ ਲੁਹਾ ਕੇ ਵੇਚ ਛੱਡਿਆ, ਉਹਨਾਂ ਕੋਲ ਕੁਝ ਵੀ ਨਹੀਂ ਰਹਿਣ ਦਿੱਤਾ। ਕਿੱਥੇ ਗਏ ਉਹਨਾਂ ਦੇ ਚਾਰ ਰੀਝਾਂ? ਇੱਕ ਨੂੰ ਤੇ ਇੱਕ ਤੇ ਅੱਗੇ ਘੁੱਟ ਘੁੱਟ ਕੇ ਜੀਣ ਡਈ ਆ, ਹੁਣ ਤੁਸੀਂ ਮੇਰੇ ਵੱਲ ਵੀ ਹੋ ਗਏ ਜੇ।
ਰਾਜੂ।
ਹਾਂਜੀ ਮੰਮੀ।
ਮੇਰੀ ਗੱਲ ਸੁਣ, ਉਹ ਚੱਲ ਕੱਪੜੇ ਤੈਅ ਲਾ, ਮੇਰੇ ਵੱਲ ਨਾ ਵੇਖ। ਉਹ ਦੁਕਾਨ ਦਾ ਕੀ ਕੀਤਾ ਈ ਫਿਰ? ਅਮਨ ਨੂੰ ਮੈਂ ਕਿਹਾ ਸੀ, ਦੁਕਾਨ ਆਪਾਂ ਮੁੱਲ ਜਿਹੜੀ ਲੈਣੀ ਆ।
ਆਹੋ।
ਉਹਦਾ ਗੱਲ ਚੱਲਣ ਡਈ ਕਿ ਨਹੀਂ?
ਚੱਲਦੀ ਪਈ ਆ।
ਇੱਕ ਮਿੰਟ, ਆ ਬਾਹਰ ਕਾਹਦੀ ਆਵਾਜ਼ ਆਣ ਡਈ ਆ?
ਉਹ ਰੌਲਾ ਪੈਣ ਡਿਆ, ਬਾਹਰ ਜਾ ਕੇ ਵੇਖੀਏ।
ਉਹ ਅੱਗ ਲਾ ਛੱਡ, ਬਾਹਰ ਵੇਖੀਏ ਹੋਇਆ ਕੀ ਆ। ਚੱਲ ਚੱਲ।
ਆਓ ਆਓ ਫਟਾਫਟ।
ਚੱਲ। ਕੋਈ ਸਿਆਪਾ ਹੋਇਆ ਹੋਣਾ।
ਇੱਕ ਧੋਖਾ ਕੀਤਾ ਤੁਸੀਂ, ਇੱਕ ਧੋਖਾ ਕੀਤਾ ਹੋਵੇ ਤੇ ਮੈਂ ਦੱਸਾਂ ਨਾ।
ਅਮਨ।
ਕੀ ਕੀਤਾ ਵਾ?
ਕੀ ਹੋਇਆ ਪੁੱਤ?
ਅਮਨ, ਕੀ ਰੌਲਾ ਪਾਇਆ ਵਾ?
ਐਵੇਂ ਦਿਮਾਗ ਖਰਾਬ ਹੋ ਗਿਆ ਮੰਮੀ ਇਹਦਾ। ਆਹ ਵੇਖੋ ਕੀ ਖਲੇਰਾ ਪਾਇਆ ਇਹਨੇ। ਕਹਿੰਦੀ ਨਕਲੀ ਆ ਗਹਿਣੇ।
ਕੌਣ ਕਹਿੰਦੀ ਆ?
ਆਹ ਕਹਿੰਦੀ ਹੋਰ।
ਇਹਦੀ ਮਾਂ ਨੇ ਪਾਏ ਹੋਣੇ ਨਕਲੀ ਗਹਿਣੇ। ਤੂੰ ਮੇਰੇ ਪੁੱਤ ਨੂੰ ਕਹਿਣ ਡਈ ਆ? ਹੈਂ? ਬੜੇ ਅਮਨ ਲਾਲੇ ਬਣੇ ਫਿਰਦੇ ਸੀ। ਹੈਂ? ਨਕਲੀ ਗਹਿਣੇ ਪਾ ਕੇ ਤੇ ਨਾਂ ਸਾਡਾ ਲਾਣ ਡਈ ਆ ਤੂੰ।
ਉਹ ਮੈਂ ਕਹਿਣ ਡਿਆ ਕਿ ਅਸੀਂ ਪਾਏ ਗਹਿਣੇ।
ਜਿਹੜੇ ਗਹਿਣੇ ਦਿੱਤੇ, ਉਹੀ ਨੂੰ ਵਾਪਸ ਕੀਤੇ।
ਆਹੋ।
ਮੰਮੀ ਜੀ, ਇੰਨਾ ਥੱਲੇ ਨਾ ਡਿੱਗੋ ਕਿ ਮੁੜ ਕੇ ਆਪਣੀਆਂ ਨਜ਼ਰਾਂ ਚ ਉੱਠ ਨਾ ਸਕੋ।
ਨੀ ਚੁੱਪ ਕਰ ਨੀ, ਮੈਨੂੰ ਤੇ ਅੱਜ ਪਤਾ ਲੱਗਾ, ਫੋਕੇ ਅਮੀਰ ਬਣੇ ਫਿਰਦੇ। ਚੱਲ ਵੇ, ਇਹਦੀ ਮਾਂ ਦੇ ਬੂਹੇ ਦੇ ਅੱਗੇ ਜਾ ਕੇ ਬੋਲ ਕੇ ਆਈਏ, ਇਹਦੀ ਮਾਂ ਦਾ ਜਲੂਸ ਕੱਢੀਏ।
ਖਬਰਦਾਰ! ਮੇਰੀ ਮਾਂ ਨੂੰ ਕੁਝ ਕਿਹਾ ਨਹੀਂ। ਖਬਰਦਾਰ!
ਕੀ ਆ?
ਬੜਾ ਤੁਸੀਂ ਕਰ ਲਿਆ ਤੇ ਮੈਂ ਬੜਾ ਬਰਦਾਸ਼ਤ ਕਰ ਲਿਆ।
ਮੈਂ ਵੀ ਬਰਦਾਸ਼ਤ ਕਰ ਲਿਆ।
ਇਹ ਗੱਲ ਦਾ ਨਹੀਂ ਪਤਾ, ਅਸਲੀ ਗਹਿਣੇ ਨਹੀਂ ਮੇਰੇ, ਤੇ ਅਸਲੀ ਮੇਰੇ ਲੈ ਕੇ ਕਿੱਥੋਂ ਮਰਜ਼ੀ ਆਓ।
ਨੀ ਜਿਸ ਤਰ੍ਹਾਂ ਦੇ ਤੁਸੀਂ ਨਕਲੀ, ਉਸ ਤਰ੍ਹਾਂ ਦਾ ਤੁਹਾਡਾ ਨਕਲੀ ਗਹਿਣਾ।
ਜਾਓ, ਕੰਮ ਕਰੋ ਜਾ ਕੇ।
ਓ ਮੇਰੀ ਗੱਲ ਸੁਣ, ਇਹ ਦੱਸ, ਤੇਰਾ ਹੀ ਗਹਿਣਾ ਨਾ? ਤੇਰਾ ਹੀ ਗਹਿਣਾ ਨਾ? ਵੇ ਆਪਣਾ ਵੀ ਗਹਿਣਾ ਵੇਖੋ, ਕਿਤੇ ਨੇ ਉਹ ਵੀ ਤੇ ਕਿਤੇ ਨਕਲੀ ਕਰਵਾ ਲਿਆ।
ਜਿਹੜਾ ਗਹਿਣਾ ਪਾਇਆ
ਮੰਮੀ ਜੀ, ਜਿਹੜੇ ਰੁੱਖ ਦੀਆਂ ਜੜ੍ਹਾਂ ਹੀ ਗਲ ਜਾਣ, ਉਹਦੀਆਂ ਸ਼ਾਖਾਂ ਤੇ ਖਰਾਬ ਹੋਣਗੀਆਂ ਹੀ ਨਾ। ਕੁਝ ਸ਼ਰਮ ਨੂੰ ਹੱਥ ਮਾਰੋ ਕਿ ਮੈਂ ਇੱਕ ਜਨਾਨੀ ਹੋ ਕੇ ਜਨਾਨੀ ਨਾਲ ਕੀ ਕਰਨ ਡਈ ਆ।
ਤੇ ਫਿਰ ਕੀ ਹੋ ਗਿਆ? ਕਰ ਲਾ।
ਉਹ ਵਿਚਾਰੀ ਤੇ ਘੁੱਟ ਕੇ ਜੀਂਦੀ ਰਹੀ ਅੱਜ ਤੱਕ।
ਅੱਛਾ।
ਪਰ ਮੈਂ ਨਹੀਂ ਜੇ ਜੀਣਾ। ਮੇਰੀ ਇੰਨੀ ਗੱਲ ਸੁਣ ਲਓ।
ਹਾਂ, ਉਹ ਘੁੱਟ ਕੇ ਉਹ ਘੁੱਟ ਕੇ ਜੀਣ ਡਈ ਏ।
ਹੋਰ ਕੀ ਆ? ਹੋਰ ਕੀ ਆ?
ਨੀ ਨਾਲੇ ਘੁੱਟ ਕੇ ਜੀਣ ਡਈ ਆ ਤੂੰ, ਜ਼ਬਾਨ ਵੇਖ ਤੇਰੀ ਐਡੀ, ਕਹਿੰਦੀ ਘੁੱਟ ਕੇ ਜੀਣ ਡਈ ਆ।
ਮੈਨੂੰ ਜ਼ਿਆਦਾ ਗੱਲਾਂ ਨਹੀਂ ਆਉਂਦੀਆਂ, ਮੇਰਾ ਅਸਲੀ ਗਹਿਣਾ ਚਾਹੀਦਾ ਤੇ ਬਸ ਚਾਹੀਦਾ ਵਾ।
ਅਸਲੀ ਉਸਲੀ ਕੋਈ ਗਹਿਣਾ ਨਹੀਂਗਾ, ਇਹੋ ਹੀ ਗਹਿਣਾ।
ਕਿਉਂ ਨਹੀਂ ਹੈਗਾ? ਜਦੋਂ ਮੇਰੀ ਮਾਂ ਨੇ ਇੰਨਾ ਗਹਿਣਾ ਪਾਇਆ ਵਾ, ਉਹ ਮੈਨੂੰ ਚਾਹੀਦਾ ਵਾ ਬਸ।
ਜਿਹੜਾ ਤੇਰਾ ਗਹਿਣਾ ਨਾ ਤੈਨੂੰ ਦੇਤਾ ਵਾ। ਦੇ ਆ ਮਾਰਿਆ ਆਪਣੀ ਮਾਂ ਦੇ ਮੱਥੇ।
ਇਹੋ ਹੀ ਪਾਇਆ ਸੀ, ਕਿਹਾ ਤੈਨੂੰ ਵਾਪਸ ਦੇਤਾ ਵਾ, ਤੂੰ ਸਮਝਾਉਂਦੀ ਕਿਉਂ ਨਹੀਂ ਵਿਮਲ ਇਹਨੂੰ?
ਗਹਿਣਾ ਵੱਡਾ।
ਮੈਂ ਕੀ ਸਮਝਾਵਾਂ? ਹੈਗਾ ਹੀ ਨਕਲੀ ਆ ਗਹਿਣਾ।
ਹਾਂ, ਇੰਨੇ ਕੀ ਸਮਝਾਣਾ, ਇੰਨੇ ਕੀ ਸਮਝਾਣਾ, ਇਹ ਆਪ ਖੁਦ ਉਹਦੇ ਨਾਲ ਰਲੀ ਆ।
ਇਹੋ ਹੀ ਪਾਇਆ ਵਾ, ਜੋ ਪਾਇਆ ਉਹ ਦਿੱਤਾ।
ਕੀ ਰਲੀ ਆ ਉਹ?
ਮੰਮੀ, ਕਿੱਥੇ ਆ ਹੁਣ?
ਕੀ ਰਲੀ ਆ?
ਕਿਹੜੀ ਗੱਲ ਆ?
ਤੁਸੀਂ ਗਲਤ ਕਰਦੇ ਜੇ ਤੇ ਨਹੀਂ ਬਰਦਾਸ਼ਤ ਹੋਇਆ ਤਾਂ ਮੈਨੂੰ ਦੱਸਦੀ ਆ ਉਹ। ਦੱਸਦੀ ਜੇ ਮੈਨੂੰ ਸਾਰਾ ਕੁਝ, ਅੱਜ ਦੱਸਣ ਲੱਗੀ ਜੇ, ਦੱਸਦੀ ਮੈਨੂੰ ਉਹ।
ਹੂੰ, ਕੀ ਸੁਣਨਾ ਚਾਹਨੀ ਹੋਰ? ਛੇਤੀ ਬੋਲ।
ਉਹਦੇ ਪੇਕੇ ਤੋਂ ਪੈਸੇ ਲਿਆ ਲਿਆ ਖਾਂਦੇ ਜੇ ਨਾ।
ਖਾਦੇ ਆ।
ਹਾਂ,
ਚੱਲ ਚੰਗਾ ਹੈ ਤੈਨੂੰ ਪਤਾ ਲੱਗ ਗਿਆ ਤੇ ਫਿਰ।
ਖਾਦੇ ਆ। ਹੋਰ ਦੱਸ, ਹੋਰ ਕੀ ਪੁੱਛਣਾ ਚਾਹਨੀ?
ਤੁਸੀਂ ਨੋਹਾਂ ਦੇ ਪੇਕਿਆਂ ਦੀ ਕਮਾਈ ਖਾਂਦੇ ਜੇ ਮੰਮੀ?
ਹਾਂ, ਖਾਣੇ ਆ।
ਉਹ ਖਾਈ ਜਾਣੀ ਸਾਰੀ ਉਮਰ, ਤੇ ਮੈਂ ਤੇ ਨਹੀਂ ਖਵਾਉਣੀ।
ਹਾਂ, ਖਾਵਾਂਗੇ।
ਇਹ ਮੇਰੇ ਤੋਂ ਆਸ ਨਾ ਰੱਖਿਓ ਕਿ ਮੈਂ ਪੇਕਿਆਂ ਤੋਂ ਲਿਆ ਕੇ ਤੁਹਾਨੂੰ ਖਵਾਉਂਗੀ। ਜੇ ਮੈਂ ਪੇਕਿਆਂ ਤੋਂ ਖਵਾਉਣੀ ਆ ਨਾ,
ਤੇ ਫੇਰ ਤੂੰ ਇੱਥੇ ਰਹਿੰਦੀ ਵੀ ਨਹੀਂ ਆ। ਫੇਰ ਤੂੰ ਇੱਥੇ ਰਹਿੰਦੀ ਨਹੀਂ ਆ।
ਤੇ ਨਾ ਰੱਖੋ, ਤੁਹਾਡੇ ਨਾਲ ਰਹਿਣ ਕੌਣ ਲੱਗਾ ਹੁਣ?
ਰਹਿਣ ਕੌਣ ਲੱਗਾ?
ਤੇਰੇ ਵਰਗੇ ਫਰੋਡੀ ਬੰਦੇ ਨਾਲ ਮੈਂ ਰਹਿੰਦੀ ਵੀ ਨਹੀਂ,
ਚੁੱਕ ਆਪਣਾ ਬੋਰੀ ਬਿਸਤਰਾ ਤੇ ਘਰੋਂ ਨਿਕਲ।
ਉਹ ਚੱਲ ਹੀ ਕੰਮ ਕਰ ਮੇਰੇ ਬੱਚਿਆਂ ਨੂੰ ਫਿਰ।
ਜਿਹੜਾ ਆਪਣੀ ਮਾਂ ਤੇ ਭਰਾ ਨਾਲ ਰਲਿਆ ਵਾ, ਫਰੋਡੀ ਕਿਸੇ ਥਾਂ ਦਾ।
ਰਾਜੂ,
ਇਹਦਾ ਦਿਮਾਗ ਖਰਾਬ ਹੋ ਗਿਆ ਵਾ।
ਫਰੋਡੀ ਇਹਨੂੰ ਪਤਾ।
ਰਾਜੂ, ਇਹਨੂੰ ਨਾ ਹੁਣ ਸੱਚ ਦੱਸਣ ਦਾ ਵੇਲਾ ਆ ਗਿਆ ਈ। ਸੁਣਨਾ ਚਾਹਨੀ ਨਾ? ਆਹੋ।
ਅਜੇ ਹੋਰ ਵੀ ਕੋਈ ਸੱਚ ਰਹਿੰਦਾ ਮੰਮੀ?
ਹਾਂ, ਗਹਿਣਾ ਨਕਲੀ ਆ।
ਹਾਂ, ਦੱਸੋ। ਆ ਗਏ ਨਾ ਆਪਣੀ ਔਕਾਤ 'ਚ?
ਹਾਂ,
ਕਿਉਂ ਆ ਗਏ ਨਾ ਅਸਲੀਅਤ 'ਚ? ਜੋ ਹੈਗੇ ਜੇ ਤਿੰਨੇ ਜਾਣੇ ਤੁਸੀਂ
ਆ ਗਏ ਆ। ਹਾਂ, ਹੈਗੇ ਆ। ਹੋਰ ਦੱਸ।
ਅਸਲੀ ਕਿੱਥੇ ਜੇ? ਧੀ ਨੂੰ ਦੇਤਾ?
ਅਸੀਂ ਤੈਨੂੰ ਕੋਈ ਦੱਸਣ ਦੀ ਲੋੜ ਸਾਨੂੰ ਲੋੜ ਹੈ ਸਾਨੂੰ ਤੈਨੂੰ ਦੱਸਣ ਦੀ?
ਕਿਉਂ ਭਾਜੀ, ਦੱਸਣ ਦੀ ਲੋੜ ਕਿਉਂ ਨਹੀਂ? ਦੱਸੋ ਕਿੱਥੇ ਅਸਲੀ? ਮੇਰਾ ਗਹਿਣਾ ਵਾ, ਮੈਨੂੰ ਜਾਣਨ ਦਾ ਹੱਕ ਆ। ਕਿੱਥੇ ਹੈ ਮੇਰਾ ਗਹਿਣਾ, ਦੱਸੋ? ਉਹਦਾ ਕਿੱਥੇ ਨਾਲੇ? ਉਹਦਾ ਕਿਹੜੇ ਲੋਕਰ 'ਚ ਆ?
ਅਮਨ, ਜਿੱਥੇ ਜਾਣਾ ਸੀ ਗਹਿਣਾ ਚਲੇ ਗਿਆ, ਜਿੱਥੇ ਵਿਮਲ ਦਾ ਗਹਿਣਾ ਗਿਆ ਉੱਥੇ ਇਹਦਾ ਚਲੇ ਗਿਆ।
ਉੱਥੇ ਇਹਦਾ ਚੱਲ ਗਿਆ।
ਤੇ ਮੰਮੀ ਮੈਨੂੰ ਦੱਸ ਤੂੰ।
ਤੈਨੂੰ ਦੱਸਾਂ? ਉਹ ਤੈਨੂੰ ਕੀ ਹੋ ਗਿਆ? ਤੂੰ ਵੀ ਇਹਦੇ ਮਗਰ ਲੱਗ ਗਿਆ। ਅੱਗੇ ਤਾਂ ਤੂੰ ਕਦੀ ਗਿਆ ਨਹੀਂ ਜਦੋਂ ਵਿਮਲ ਦਾ ਗਹਿਣਾ।
ਮੰਮੀ ਮੈਨੂੰ ਡੈਸ਼ ਤੇ ਦਿਓ ਮੰਮੀ ਮੈਨੂੰ। ਦੁੱਧ ਚੁੰਗਦਾ ਕਾਕਾ ਜਿਹਨੂੰ ਪਤਾ ਨਹੀਂ ਲੱਗਦਾ, ਉਦਾਂ ਇਹਨੇ ਵਿਆਹ ਕਰਾਇਆ ਵਾ।
ਤੇ ਚੱਲ ਕੋਈ ਨਹੀਂ, ਕੀ ਹੋਇਆ? ਚਾਹੀਦਾ ਹੈ ਗਹਿਣਾ, ਵਰਤ ਲਿਆ ਸੀ। ਤੂੰ ਵਾਪਸ ਲੈਣ ਦਿੱਤਾ ਸੀ ਉਹਨਾਂ ਨੇ।
ਤੇ ਮੇਰੀ ਇੱਕ ਗੱਲ ਹੋਰ ਸੁਣ ਲਾ,
ਤੇ ਤੁਹਾਡੇ ਵਾਸਤੇ ਦਿੱਤਾ ਸੀ ਕਿ ਤੁਸੀਂ ਵੇਚ ਕੇ ਆਪਣੇ ਕੰਮ ਕਰ ਲਓ? ਉਹਨਾਂ ਨੇ ਆਪਣੀ ਧੀ ਨੂੰ ਪਾਇਆ ਸੀ।
ਆ ਧੀ ਨੇ ਖਾਣਾ ਹੋਣਾ ਗਹਿਣਾ।
ਮੇਰੀ ਗੱਲ ਸੁਣ ਲਾ। ਹੁਣ ਜਦੋਂ ਤੋਂ ਸਾਰੀ ਸੱਚਾਈ ਦਾ ਪਤਾ ਲੱਗ ਗਿਆ ਨਾ ਕਿ ਆਪਾਂ ਠੱਗ ਗਏ ਆ, ਹੁਣ ਚੁੱਪ ਕਰ ਜਾ। ਹੁਣ ਜੋ ਜੋ ਆਪਾਂ ਕਵਾਂਗੇ ਨਾ, ਤੈਨੂੰ ਉਹ ਕੁਝ ਕਰਨਾ ਪੈਣਾ।
ਉਹ ਕਰਦੀ ਮੇਰੀ ਜੁੱਤੀ। ਅੱਜ ਤੱਕ ਮੈਂ ਕਦੀ ਗਲਤ ਦਾ ਸਾਥ ਨਹੀਂ ਦਿੱਤਾ ਮੰਮੀ, ਤੇ ਨਾ ਮੈਂ ਦਊਂਗੀ।
ਪੁੱਤਰ ਜੀ, ਤੇਰੀ ਜੋ।
ਮੰਮੀ ਜੀ।
ਵੀ ਮੇਰੀ ਆਖੇ ਵੇਖੀ ਲੱਗ
ਫੜ ਨੀ ਇਹਨੂੰ, ਜ਼ਿਆਦਾ ਭਲਵਾਨ ਬਣੀ ਫਿਰਦੀ ਐ।
ਭਾਬੀ, ਤੁਸੀਂ ਪਿੱਛੇ ਹੋ ਜਾਓ।
ਕਿਉਂ?
ਸ਼ੰਮੀ, ਤੂੰ ਨਾ ਸੋਚੀ ਕਿ ਚਾਰ ਦਿਨ
ਮੰਮੀ ਦਾ ਹੱਥ ਛੱਡ।
ਮੰਮੀ ਨੇ ਮੇਰਾ ਫੜਿਆ ਵਾ, ਉਹ ਛਡਾਓ।
ਆ ਲੈ ਫੜ, ਫੜਿਆ ਹੀ ਮੈਂ। 4 ਦਿਨ ਤੈਨੂੰ 4 ਦਿਨ ਤੈਨੂੰ ਮੈਂ ਪੁੱਛ ਪੁੱਛ ਕਰ ਲਿਆ।
ਛਡਾਓ ਨਾ। ਫੜਿਆ, ਕੋਈ ਤਕਲੀਫ ਨਹੀਂ ਹੁੰਦੀ?
ਤਕਲੀਫ ਹੁੰਦੀ ਆ।
ਮੰਮੀ ਦਾ ਫੜਿਆ ਤਾਂ ਬੜੀ ਛੇਤੀ
ਜਾ, ਜਾ ਕੇ ਮੂੰਹ ਮਾ ਧੋ ਆਪਣਾ, ਤੈਨੂੰ ਹੋਸ਼ ਆਵੇ ਕਿਤੇ, ਠੰਡਾ ਪਾਣੀ ਪਾ ਆਪਣੇ ਦਿਮਾਗ 'ਚ।
ਮੇਰੀ ਗੱਲ ਸੁਣ, ਜਿਤਨਾ ਇਹਨੂੰ ਰੱਖਿਆ ਨਾ, ਬਥੇਰੀ ਲੋਲੋ ਪੋਚੀਆਂ ਹੋ ਗਈਆਂ, ਹੁਣ ਉਸੇ ਤਰ੍ਹਾਂ ਇਹਨੂੰ ਰੱਖ। ਅੱਜ ਤੇਰੀ ਆਵਾਜ਼ ਨਿਕਲ ਗਈ
ਲੋੜ ਪੈ ਗਈ ਸਾਨੂੰ, ਅਸੀਂ ਵਰਤ ਲਿਆ ਜਾਣਾ।
ਤੇ ਗਾਂਹ ਤੋਂ ਤੇਰੀ ਆਵਾਜ਼ ਨਿਕਲੀ ਨਾ, ਤੇ ਆਵਾਜ਼ ਨੱਪ ਕੇ ਰੱਖ।
ਅਮਨ, ਇਹਨੂੰ ਸਮਝਾ ਕੇ ਰੱਖ, ਇਹ ਬੋਲਦੀ ਕਿੱਦਾਂ ਮੰਮੀ ਗਾੜੀ ਨਾਲੇ।
ਚੱਲ ਤੂੰ ਵੀ ਚੱਲ। ਹੁਣ ਸੱਚ ਤੁਹਾਨੂੰ ਪਤਾ ਲੱਗ ਗਿਆ, ਤੁਹਾਡਾ ਇਤਰਾ ਹੀ ਦੋਵਾਂ ਨਾਲ ਹੋਣਾ। ਅੱਗੇ ਤੇਰੇ ਨਾਲ ਚੋਰੀ ਹੁੰਦਾ ਸੀ ਨਾ, ਹੁਣ ਤੇਰੀਆਂ ਅੱਖਾਂ ਦੇ ਸਾਹਮਣੇ ਹੋਇਆ ਕਰੂਗਾ। ਅੱਖਾਂ ਨੀਵੀਆਂ ਕਰਕੇ ਗੱਲ ਕਰ, ਨਹੀਂ ਤਾਂ ਦੋ ਉਂਗਲਾਂ ਮਾਰ ਕੇ ਨਾ ਤੇਰੀਆਂ ਅੱਖਾਂ ਦੇ ਬਰੰਟੇ ਬਾਹਰ ਕੱਢ ਲੂੰਗੀ, ਤਾਂ ਮੈਂ ਦੱਸਾਂ।
ਨਾਲੇ ਇਹਨੂੰ ਸਮਝਾ ਦੇ ਅਮਨ, ਜੋ ਹੁੰਦਾ ਫਿਰ ਕਰ ਲਵੇ।
ਨਹੀਂ, ਹੁਣ ਕੀ ਸਮਝਾਉਣਾ? ਹੁਣ ਤੇ ਭਾਬੀ ਨੇ ਦੱਸ ਹੀ ਦਿੱਤਾ ਸਾਰਾ ਕੁਝ। ਹੁਣ ਤੇ ਲੋੜ ਹੀ ਨਹੀਂ ਕੋਈ ਦੱਸਣ ਦੀ।
ਮੈਂ ਵੀ ਕਵਾਂ ਕਿੱਡੀ ਜੋੜੀ ਬੜੀ ਕਾਇਮ ਹੈ ਇਹਨਾਂ ਦੀ, ਕਿਆ ਮਿੱਠੀਆਂ ਮਿੱਠੀਆਂ ਗੱਲਾਂ ਕਰਦੀਆਂ। ਤੁਸੀਂ ਕੀ ਸਮਝਦੀਆਂ ਸੀ ਕਿ 4 ਦਿਨ ਮੈਂ ਇੱਧਰ ਉੱਧਰ ਹੋ ਗਈ ਤੇ ਤੁਸੀਂ ਜੋ ਮਰਜ਼ੀ ਕਰ ਲੋਗੇ? ਉਹ ਸ਼ਦੈਣੋ, ਉਹ ਤੁਹਾਨੂੰ ਤਾਂ ਪਤਾ ਹੀ ਨਹੀਂ, ਇਹ ਮੌਕਾ ਖੁਦ ਤੁਹਾਨੂੰ ਮੈਂ ਦਿੱਤਾ ਸੀ।
ਕਿੱਦਾਂ ਘਿਓ 'ਚ ਖਿਚੜੀ ਹੁੰਦੀ ਹੈ ਅਮਨ।
ਚਲੋ ਮੰਮੀ, ਬੈਠੋ, ਤੁਸੀਂ ਕਰੋ ਰੈਸਟ।
ਚੱਲ ਪੁੱਤਰੋ ਮੇਰੇ, ਆ ਜਾਓ।
ਆ ਚੁੱਕ ਲਓ ਨਾਲੇ ਆਪਣੇ ਗਹਿਣੇ ਨਕਲੀ।
ਤੇ ਆਹ ਚੂੜਾ ਸੁੱਟ ਤੇ ਦਿੱਤਾ ਹੀ, ਲਾ ਲਾ ਹੁਣ। ਬਣੀ ਫਿਰਦੀ ਚਿੱਟੀ ਕਬੂਤਰੀ।
ਆਹ ਸਾਹਮਣੇ ਸਫਾਈ ਕਰ ਦਿਓ ਨਾਲੇ ਥੱਲਿਓ।
ਚਲੋ ਚਲੋ, ਆਓ ਅੰਦਰ ਚਲੀਏ। ਨਾਲੇ ਦੋ ਕੱਪ ਚਾਹ ਦੇ ਅੰਦਰ ਬਣਾ ਕੇ ਲੈ ਕੇ ਆਇਓ।
ਸ਼ੰਮੀ, ਬਸ। ਰੋਣ ਦਾ ਕੋਈ ਫਾਇਦਾ ਨਹੀਂ ਆ ਸ਼ੰਮੀ, ਇਹਨਾਂ ਨਾਲ ਸਿੱਧੇ ਹੋਣਾ ਪੈਣਾ। ਮੈਨੂੰ ਤੇ ਸਮਝਾਉਣੀ ਸੀ ਤੂੰ, ਤੇ ਤੂੰ ਆਪ ਹੀ ਇੰਨੀ ਕਮਜ਼ੋਰ ਹੋ ਗਈ। ਸ਼ੰਮੀ, ਬਸ ਕਰ।
ਦੀਦੀ, ਮੈਨੂੰ ਸ਼ਰਮ ਆਉਂਦੀ ਆ ਕਿ ਮੈਂ ਇਹੋ ਜਿਹਾ ਮੁੰਡਾ ਚੁਣਿਆ ਆਪਣਾ ਲਾਈਫ ਪਾਰਟਨਰ।
ਤੈਨੂੰ ਕੀ ਪਤਾ ਸੀ ਇਹਨਾਂ ਦੀਆਂ ਕਰਤੂਤਾਂ ਦਾ?
ਮੈਂ ਕਿੱਥੇ ਧੋਖਾ ਖਾ ਲਿਆ। ਮੇਰੀ ਮਾਂ ਤੇ ਇਹਨੂੰ ਦੇਵਤਾ ਮੰਨਦੀ ਆ।
ਸ਼ੰਮੀ, ਚੁੱਪ ਕਰ ਜਾ, ਚੱਲ ਆ ਅੰਦਰ ਆ।